ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਇੱਕ ਦਿਨ ਵਿੱਚ 2 ਚਮਚ ਪੀਨਟ ਬਟਰ ਖਾਣ ਨਾਲ ਤੁਹਾਡੇ ਦਿਨ ਭਰ ਦੀ ਪ੍ਰੋਟੀਨ ਦੀ ਜ਼ਰੂਰਤ ਪੂਰੀ ਹੋ ਜਾਂਦੀ ਹੈ। ਪੀਨਟ ਬਟਰ ਕਈ ਰੋਗਾਂ ਤੋਂ ਬਚਾਉਂਦਾ ਹੈ। ਨੰਬਰ 2, ਸੇਬ ਨੂੰ ਛਿੱਲ ਕੇ ਬਰੀਕ ਕੱਟ ਲਓ, ਉਸ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਸਵੇਰੇ ਖਾਲੀ ਪੇਟ ਖਾ ਲਓ, ਇਸ ਨਾਲ ਸਿਰ ਦਰਦ ਤੋਂ ਆਰਾਮ ਮਿਲੇਗਾ। ਨੰਬਰ 3, ਜੇਕਰ ਤੁਸੀਂ ਅਮਰੂਦ ਦੇ ਬੀਜ ਕੱਢ ਕੇ ਉਸ ਉੱਪਰ ਨਮਕ ਲਗਾ ਕੇ ਅੱਗ ਵਿੱਚ ਪਕਾ ਕੇ ਖਾਂਦੇ ਹੋ ਤਾਂ ਇਸ ਨਾਲ ਪੁਰਾਣੀ ਤੋਂ ਪੁਰਾਣੀ ਖਾਂਸੀ ਤੋਂ ਵੀ ਆਰਾਮ ਮਿਲਦਾ ਹੈ। ਨੰਬਰ 4, ਜੇਕਰ ਗਲੇ ਵਿੱਚ ਇਨਫੈਕਸ਼ਨ ਹੋ ਜਾਵੇ ਤਾਂ ਥੋੜ੍ਹਾ ਜਿਹਾ ਨਮਕ ਅਤੇ ਹਲਦੀ ਮਿਲਾ ਕੇ ਗਰਾਰੇ ਕਰ ਲਓ, ਇਸ ਨਾਲ ਬਹੁਤ ਆਰਾਮ ਮਿਲੇਗਾ। ਨੰਬਰ 5, ਇੱਕ ਚਮਚ ਸ਼ਹਿਦ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਦਾ ਪਾਊਡਰ ਮਿਲਾ ਕੇ ਚੱਟਣ ਨਾਲ ਸਰਦੀ, ਖਾਂਸੀ ਤੇ ਜ਼ੁਕਾਮ ਤੋਂ ਆਰਾਮ ਮਿਲਦਾ ਹੈ। ਨੰਬਰ 6, ਜੇਕਰ ਤੁਹਾਡੇ ਬੁੱਲ੍ਹ ਕਾਲੇ ਪੈ ਰਹੇ ਹੋਣ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਦਹੀਂ ਦੀ ਮਲਾਈ ਆਪਣੇ ਬੁੱਲ੍ਹਾਂ ਉੱਪਰ ਲਗਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ 7, ਸਫੈਦ ਪਿਆਜ਼ ਦੇ ਰਸ ਨੂੰ ਕੱਢ ਕੇ ਵਾਲਾਂ ਉੱਪਰ ਲਗਾਉਣ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਨੰਬਰ 8, ਸਰਦੀਆਂ ਦੇ ਮੌਸਮ ਵਿੱਚ ਕਦੇ ਵੀ ਆਪਣੇ ਮੂੰਹ ਨੂੰ ਢੱਕ ਕੇ ਨਹੀਂ ਸੌਣਾ ਚਾਹੀਦਾ, ਇਸ ਨਾਲ ਸਰੀਰ ਨੂੰ ਕਾਫੀ ਨੁਕਸਾਨ ਪਹੁੰਚਦਾ ਹੈ। ਨੰਬਰ 9, ਅਦਰਕ ਨੂੰ ਸ਼ਹਿਦ ਨਾਲ ਮਿਕਸ ਕਰਕੇ ਖਾਣ ਨਾਲ ਗਲੇ ਦੀ ਸੋਜ ਅਤੇ ਜਲਨ ਤੋਂ ਆਰਾਮ ਮਿਲਦਾ ਹੈ। ਨੰਬਰ 10, ਜੇਕਰ ਤੁਹਾਨੂੰ ਲਗਾਤਾਰ ਚੱਕਰ ਆ ਰਹੇ ਹੋਣ ਤਾਂ ਪਾਣੀ ਵਿੱਚ ਕਾਲਾ ਨਮਕ ਮਿਲਾ ਕੇ ਪੀ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ 11, ਜੇਕਰ ਤੁਹਾਨੂੰ ਪੇਟ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੋਵੇ ਤਾਂ ਕਦੇ ਵੀ ਨਿੰਬੂ ਪਾਣੀ ਦਾ ਸੇਵਨ ਨਾ ਕਰੋ, ਇਹ ਤੁਹਾਡੇ ਪੇਟ ਦਾ ਹੋਰ ਵੀ ਨੁਕਸਾਨ ਕਰ ਸਕਦਾ ਹੈ। ਨੰਬਰ 12, ਜਿਹੜੀਆਂ ਔਰਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਵਿੱਚ ਸ਼ਹਿਦ ਮਿਕਸ ਕਰਕੇ ਪੀਂਦੀਆਂ ਹਨ, ਉਹਨਾਂ ਦੇ ਚਿਹਰੇ ਦੀ ਚਮੜੀ ਬਹੁਤ ਹੀ ਨਰਮ ਤੇ ਚੰਗੀ ਰਹਿੰਦੀ ਹੈ, ਚਿਹਰੇ ਉੱਪਰ ਝੁਰੜੀਆਂ ਨਹੀਂ ਪੈਂਦੀਆਂ। ਨੰਬਰ 13, ਜਿਨ੍ਹਾਂ ਨੂੰ ਕਬਜ਼ ਦੀ ਸਮੱਸਿਆ ਹੋਵੇ ਉਹਨਾਂ ਨੂੰ ਹਰੀ ਪਿਆਜ਼ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 14, ਜੇਕਰ ਲਗਾਤਾਰ ਛਿੱਕ ਆ ਹੀ ਰਹੀ ਹੈ ਤਾਂ ਤਾਜ਼ਾ ਹਰਾ ਧਨੀਆ ਮਸਲ ਕੇ ਸੁੰਘ ਲਓ, ਇਸ ਨਾਲ ਤੁਹਾਨੂੰ ਛਿੱਕ ਤੋਂ ਆਰਾਮ ਮਿਲੇਗਾ। ਨੰਬਰ 15, ਭੁੰਨੇ ਹੋਏ ਚਣਿਆਂ ਨੂੰ ਪੀਸ ਕੇ ਉਹਨਾਂ ਨੂੰ ਦੇਸੀ ਘਿਓ ਵਿੱਚ ਭੁੰਨ ਕੇ ਉਹਨਾਂ ਵਿੱਚ ਮਿੱਠਾ ਤੇ ਡਰਾਈ ਫਰੂਟ ਪਾ ਕੇ ਆਪਣੇ ਬੱਚਿਆਂ ਨੂੰ ਬਰਫੀ ਬਣਾ ਕੇ ਖਵਾਓ। ਇਸ ਨਾਲ ਬੱਚਿਆਂ ਦੇ ਸਰੀਰ ਅੰਦਰ ਤਾਕਤ ਪਵੇਗੀ, ਕਿਉਂਕਿ ਉਂਝ ਉਹ ਚਣੇ ਕਦੇ ਵੀ ਨਹੀਂ ਖਾਂਦੇ। ਨੰਬਰ 16, ਸਰਫ ਵਿੱਚ ਕੱਪੜੇ ਧੋਣ ਸਮੇਂ ਪਹਿਲਾਂ ਉਸ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਨਾਲ ਘੋਲ ਲਓ, ਨਹੀਂ ਤਾਂ ਸਰਫ ਦੀ ਸਮੈਲ ਕੱਪੜਿਆਂ ਵਿੱਚ ਹੀ ਰਹਿ ਜਾਵੇਗੀ। ਨੰਬਰ 17, ਜੇਕਰ ਤੁਹਾਡੇ ਚਿਹਰੇ ਉੱਪਰ ਬਹੁਤ ਜ਼ਿਆਦਾ ਦਾਗ ਧੱਬੇ ਹਨ ਤਾਂ ਚਿਹਰੇ ਨੂੰ ਲੱਸੀ ਨਾਲ ਧੋ ਲਿਆ ਕਰੋ, ਇਸ ਨਾਲ ਕਾਫੀ ਲਾਭ ਮਿਲੇਗਾ। ਨੰਬਰ 18, ਅਜਵਾਇਣ ਦਾ ਪਾਣੀ ਪੀਣ ਨਾਲ ਦੰਦਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ ਤੇ ਨਾਲ ਹੀ ਇਹ ਵਜ਼ਨ ਨੂੰ ਘੱਟ ਕਰਨ ਵਿੱਚ ਸਾਡੀ ਮਦਦ ਕਰਦਾ ਹੈ। ਨੰਬਰ 19, ਜੇਕਰ ਹੱਥਾਂ ਉੱਪਰ ਪੀਲਾਪਨ ਦਿਖਾਈ ਦੇ ਰਿਹਾ ਹੋਵੇ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਸਰੀਰ ਅੰਦਰ ਆਇਰਨ ਦੀ ਕਮੀ ਹੈ। ਨੰਬਰ 20, ਪਾਣੀ ਪੀਣ ਤੋਂ ਬਾਅਦ ਕਦੇ ਵੀ ਝੁਕੋ ਨਾ, ਇਸ ਨਾਲ ਪਾਣੀ ਦਾ ਸਾਹ ਦੀ ਨਾਲੀ ਵਿੱਚ ਪੈ ਜਾਣ ਦਾ ਖਤਰਾ ਵੱਧ ਜਾਂਦਾ ਹੈ। ਨੰਬਰ 21, ਫੇਫੜਿਆਂ ਦੇ ਕੈਂਸਰ ਤੋਂ ਬਚਣਾ ਚਾਹੁੰਦੇ ਹੋ ਤਾਂ ਅੰਗੂਰਾਂ ਨੂੰ ਨਮਕ ਦੇ ਨਾਲ ਖਾਓ। ਨੰਬਰ 22, ਦੰਦਾਂ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਛੇਦ ਹੋ ਗਿਆ ਹੋਵੇ, ਕਾਲੇ ਪੈ ਗਏ ਹੋਣ, ਤਾਂ ਉਹਨਾਂ ਵਿੱਚ ਦੋ ਕਲੀਆਂ ਲਸਣ ਦੀਆਂ ਕੁਝ ਸਮਾਂ ਦੱਬ ਕੇ ਰੱਖੋ, ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ 23, ਟਮਾਟਰ ਵਿੱਚ ਵਿਟਾਮਿਨ ਸੀ ਪਾਇਆ ਜਾਂਦਾ ਹੈ, ਜੋ ਸਰੀਰ ਨੂੰ ਸਹੀ ਰੱਖਦਾ ਹੈ। ਇਸ ਲਈ ਕਮਜ਼ੋਰ ਸਰੀਰ ਵਾਲੇ ਲੋਕਾਂ ਨੂੰ ਟਮਾਟਰ ਜ਼ਰੂਰ ਖਾਣਾ ਚਾਹੀਦਾ ਹੈ। ਨੰਬਰ 24, ਮੁਲਤਾਨੀ ਮਿੱਟੀ ਵਿੱਚ ਸੰਤਰੇ ਦੇ ਛਿਲਕਿਆਂ ਦਾ ਪਾਊਡਰ ਮਿਲਾ ਕੇ ਲਗਾਉਣ ਨਾਲ ਚਿਹਰੇ ਦੇ ਮੁਹਾਸੇ ਤੇ ਰੰਗ ਸਾਫ਼ ਹੁੰਦਾ ਹੈ। ਨੰਬਰ 26, ਕੇਲੇ ਦਾ ਰੋਜ਼ਾਨਾ ਸੇਵਨ ਕਰਨਾ ਚਾਹੀਦਾ। ਇਸ ਨਾਲ ਭੁੱਲਣ ਦੀ ਬਿਮਾਰੀ ਦੂਰ ਹੋ ਜਾਂਦੀ ਹੈ। ਸਾਡੀ ਮੈਮਰੀ ਨੂੰ ਸ਼ਾਰਪ ਕਰਨ ਦਾ ਕੰਮ ਕਰਦਾ ਹੈ। ਨੰਬਰ 26, ਜਿਹੜੀਆਂ ਔਰਤਾਂ ਬੈਠ ਕੇ ਝਾੜੂ ਪੋਚਾ ਕਰਦੀਆਂ ਹਨ, ਉਹਨਾਂ ਦੇ ਜੋੜਾਂ ਵਿੱਚ ਦਰਦ ਦੀ ਸਮੱਸਿਆ ਨਹੀਂ ਰਹਿੰਦੀ ਤੇ ਨਾਲ ਹੀ ਸਰੀਰ ਵੀ ਪਤਲਾ ਰਹਿੰਦਾ ਹੈ। ਨੰਬਰ 27, ਖਾਣਾ ਖਾਣ ਤੋਂ ਤੁਰੰਤ ਬਾਅਦ ਬਰਤਨ ਸਾਫ਼ ਕਰ ਦੇਣੇ ਚਾਹੀਦੇ ਹਨ। ਕਦੇ ਵੀ ਜੂਠੇ ਬਰਤਨ ਨਹੀਂ ਰੱਖਣੇ ਚਾਹੀਦੇ। ਇਸ ਨਾਲ ਰਸੋਈ ਵਿੱਚ ਨਕਾਰਾਤਮਕ ਊਰਜਾ ਫੈਲਦੀ ਹੈ, ਜਿਸ ਨਾਲ ਅਸੀਂ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹਾਂ। ਨੰਬਰ 28, ਰੋਜ਼ਾਨਾ ਦੁੱਧ ਨਾਲ ਜੇਕਰ ਤੁਸੀਂ ਮਿਸਰੀ, ਸੌਂਫ ਅਤੇ ਹਰੀ ਇਲਾਇਚੀ ਪੀਸ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਲੱਗਿਆ ਹੋਇਆ ਚਸ਼ਮਾ ਵੀ ਆਸਾਨੀ ਨਾਲ ਉਤਰ ਜਾਂਦਾ ਹੈ। ਨੰਬਰ 29, ਜੇਕਰ ਹਿਚਕੀ ਨਾ ਹਟ ਰਹੀ ਹੋਵੇ ਤਾਂ ਪੁਦੀਨੇ ਦੇ ਪੱਤਿਆਂ ਨੂੰ ਚਬਾ ਲਓ, ਇਸ ਨਾਲ ਤੁਰੰਤ ਹਿਚਕੀ ਆਉਣੀ ਹਟ ਜਾਵੇਗੀ। ਨੰਬਰ 30, ਕੱਚੇ ਪਪੀਤੇ ਦਾ ਰਸ ਕੱਢ ਕੇ ਖਾਣ ਨਾਲ ਦਾਦ ਖਾਜ ਤੋਂ ਬਹੁਤ ਹੀ ਆਸਾਨੀ ਨਾਲ ਆਰਾਮ ਆ ਜਾਂਦਾ ਹੈ। ਨੰਬਰ 31, ਜੇਕਰ ਸਰਦੀਆਂ ਦੇ ਮੌਸਮ ਵਿੱਚ ਚਮੜੀ ਫਟਣ ਲੱਗ ਗਈ ਹੈ ਤਾਂ ਤੁਸੀਂ ਨਾਰੀਅਲ ਤੇਲ ਲਗਾ ਲਓ। ਇਹ ਚਮੜੀ ਨੂੰ ਨਰਮ, ਮੁਲਾਇਮ ਅਤੇ ਫਟਣ ਤੋਂ ਬਚਾਉਂਦਾ ਹੈ। ਨੰਬਰ 32, ਜਿਹੜੀਆਂ ਔਰਤਾਂ ਬੁੱਢੀਆਂ ਹੋ ਚੁੱਕੀਆਂ ਹਨ, ਉਹ ਅਨਾਰ ਦੇ ਜੂਸ ਦਾ ਸੇਵਨ ਜ਼ਰੂਰ ਕਰੋ। ਇਹ ਤੁਹਾਡੇ ਸਰੀਰ ਲਈ ਕਾਫੀ ਫਾਇਦੇਮੰਦ ਹੈ। ਨੰਬਰ 33, ਲਸਣ ਨੂੰ ਜੇਕਰ ਤੁਸੀਂ ਦੁੱਧ ਵਿੱਚ ਉਬਾਲ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਮਾਈਗ੍ਰੇਨ ਦੇ ਦਰਦ ਨੂੰ ਦੂਰ ਕੀਤਾ ਜਾ ਸਕਦਾ ਹੈ, ਪਰ ਇੱਕ ਵਾਰ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਨੰਬਰ 34, ਮੱਝ ਦਾ ਕੱਚਾ ਦੁੱਧ ਪੀਣ ਨਾਲ ਤੁਹਾਨੂੰ ਕਦੇ ਵੀ ਕਮਰ ਦਰਦ ਦੀ ਸ਼ਿਕਾਇਤ ਨਹੀਂ ਹੋਵੇਗੀ ਤੇ ਨਾਲ ਹੀ ਜੇਕਰ ਤੁਸੀਂ ਤਾਜ਼ੇ ਕੱਚੇ ਦੁੱਧ ਦੀ ਝੱਗ ਆਪਣੇ ਚਿਹਰੇ ਉੱਪਰ ਲਗਾਉਂਦੇ ਹੋ ਤਾਂ ਇਸ ਨਾਲ ਚਿਹਰੇ ਨੂੰ ਕਾਫੀ ਲਾਭ ਮਿਲਦੇ ਹਨ। ਨੰਬਰ 35, ਜੇਕਰ ਤੁਸੀਂ ਖੱਬੇ ਪਾਸੇ ਨੂੰ ਪਾਸਾ ਲੈ ਕੇ ਸੌਂਦੇ ਹੋ ਤਾਂ ਇਸ ਨਾਲ ਤੁਸੀਂ ਲੀਵਰ ਦੀ ਬਿਮਾਰੀ ਤੋਂ ਬਚੇ ਰਹਿ ਸਕਦੇ ਹੋ ਤੇ ਨਾਲ ਹੀ ਸਰੀਰ ਦੀ ਸਫਾਈ ਵੀ ਚੰਗੀ ਤਰ੍ਹਾਂ ਨਾਲ ਹੋਵੇਗੀ। ਨੰਬਰ 36, ਪੇਟ ਦਰਦ ਤੋਂ ਪਰੇਸ਼ਾਨ ਹੋ ਤਾਂ ਜਵੈਣ ਵਿੱਚ ਨਮਕ ਮਿਕਸ ਕਰਕੇ ਗਰਮ ਪਾਣੀ ਨਾਲ ਲੈ ਲਓ, ਇਸ ਨਾਲ ਕਾਫੀ ਲਾਭ ਮਿਲੇਗਾ। ਨੰਬਰ 37, ਚੈਰੀ ਦਾ ਨਿਯਮਤ ਮਾਤਰਾ ਵਿੱਚ ਸੇਵਨ ਕਰਨ ਨਾਲ ਹੱਡੀਆਂ ਵਿੱਚ ਹੋ ਰਹੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 38, ਮੂਲੀ ਦਾ ਰਸ ਪੀਣ ਨਾਲ ਪਿੱਤ ਦੀ ਪੱਥਰੀ ਬਣਨੀ ਬੰਦ ਹੋ ਜਾਂਦੀ ਹੈ ਤੇ ਨਾਲ ਹੀ ਮੂਲੀ ਨੂੰ ਸਲਾਦ ਦੇ ਤੌਰ ਤੇ ਸੇਵਨ ਕਰਨ ਨਾਲ ਵੀ ਸਰੀਰ ਨੂੰ ਕਾਫੀ ਲਾਭ ਮਿਲਦੇ ਹਨ। ਨੰਬਰ 39, ਜੇਕਰ ਤੁਸੀਂ ਆਪਣੇ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਕੱਚੀ ਹਲਦੀ ਦਾ ਸੇਵਨ ਕਰਨ ਨਾਲ ਲਾਭ ਮਿਲੇਗਾ। ਨੰਬਰ 40, ਜੇਕਰ ਘੱਟ ਉਮਰ ਵਿੱਚ ਵਾਲ ਸਫੈਦ ਹੋਣ ਲੱਗ ਗਏ ਹੋਣ ਤਾਂ ਰੋਜ਼ਾਨਾ ਖਾਲੀ ਪੇਟ ਆਮਲੇ ਦਾ ਜੂਸ ਪੀਵੋ। ਇਸ ਦੇ ਨਾਲ ਹੀ ਨਹਾਉਣ ਤੋਂ ਅੱਧਾ ਘੰਟਾ ਪਹਿਲਾਂ ਵਾਲਾਂ ਵਿੱਚ ਪਿਆਜ਼ ਦਾ ਰਸ ਲਗਾ ਲਓ, ਲਾਭ ਮਿਲੇਗਾ।
ਨੰਬਰ 41, ਜੇਕਰ ਅਸੀਂ ਰੋਜ਼ਾਨਾ ਸੇਬ ਖਾ ਲੈਂਦੇ ਹਾਂ ਤਾਂ ਇਸ ਨਾਲ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਨੰਬਰ 42, ਸ਼ਹਿਦ ਅਤੇ ਦਹੀਂ ਨੂੰ ਮਿਕਸ ਕਰਕੇ ਵਾਲਾਂ ਉੱਪਰ 40 ਮਿੰਟ ਤੱਕ ਲਗਾਉਣ ਨਾਲ, ਫਿਰ ਵਾਲਾਂ ਨੂੰ ਧੋਣ ਨਾਲ ਦੋ ਮੂੰਹੇ ਵਾਲ ਖਤਮ ਹੋ ਜਾਂਦੇ ਹਨ। ਨੰਬਰ 43, ਜੇਕਰ ਤੁਸੀਂ ਪੇਟ ਦੀ ਸਫਾਈ ਚੰਗੀ ਤਰ੍ਹਾਂ ਨਾਲ ਕਰਨਾ ਚਾਹੁੰਦੇ ਹੋ ਤਾਂ ਇਸ ਨਾਲ ਕਾਲੇ ਅੰਗੂਰ ਬਹੁਤ ਹੀ ਫਾਇਦੇਮੰਦ ਹਨ, ਇਹਨਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 44, ਬਾਸੀ ਮੂੰਹ ਜੇਕਰ ਤੁਸੀਂ ਥੋੜ੍ਹਾ ਜਿਹਾ ਟੁਕੜਾ ਅਦਰਕ ਦਾ ਚਬਾ ਲੈਂਦੇ ਹੋ ਤਾਂ ਇਸ ਨਾਲ ਸਰੀਰ ਦੀਆਂ ਨਾੜਾਂ ਖੁੱਲ੍ਹ ਜਾਂਦੀਆਂ ਹਨ, ਜਿਸ ਨਾਲ ਅਸੀਂ ਹਾਰਟ ਅਟੈਕ ਤੋਂ ਬਚੇ ਰਹਿ ਸਕਦੇ ਹਾਂ। ਨੰਬਰ 45, ਚਿਹਰੇ ਉੱਪਰ ਸ਼ਹਿਦ, ਹਲਦੀ ਅਤੇ ਚੌਲਾਂ ਦੇ ਆਟੇ ਦਾ ਫੇਸ ਪੈਕ ਤਿਆਰ ਕਰਕੇ ਲਗਾ ਲਓ। ਇਸ ਨਾਲ ਸਕਿਨ ਟਾਈਟ ਹੋਵੇਗੀ, ਨਾਲ ਹੀ ਚਿਹਰੇ ਦਾ ਰੰਗ ਵੀ ਗੋਰਾ ਹੋਵੇਗਾ। ਨੰਬਰ 46, ਖਾਣੇ ਨਾਲ ਕੱਚਾ ਪਿਆਜ਼ ਖਾਣ ਨਾਲ ਖਾਣਾ ਆਸਾਨੀ ਨਾਲ ਪਚ ਜਾਂਦਾ ਹੈ, ਕਿਉਂਕਿ ਇਸ ਵਿੱਚ ਫਾਈਬਰ ਅਤੇ ਐਂਜ਼ਾਈਮ ਹੁੰਦਾ ਹੈ ਜੋ ਸਾਡੇ ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ। ਨੰਬਰ 47, ਚਿਹਰੇ ਦਾ ਰੰਗ ਗੋਰਾ ਕਰਨਾ ਚਾਹੁੰਦੇ ਹੋ ਜਾਂ ਚਮਕ ਚਾਹੁੰਦੇ ਹੋ ਤਾਂ ਦੁੱਧ ਵਿੱਚ ਸੌਂਫ ਮਿਕਸ ਕਰਕੇ ਪੀ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ 48, ਧੋਤੇ ਹੋਏ ਕੱਪੜਿਆਂ ਵਿੱਚੋਂ ਜੇਕਰ ਸਮੈਲ ਆ ਰਹੀ ਹੋਵੇ ਤਾਂ ਕੱਪੜਿਆਂ ਵਿੱਚ ਨਿੰਮ ਦੇ ਪੱਤੇ ਰੱਖ ਦਿਓ, ਇਸ ਨਾਲ ਕਾਫੀ ਲਾਭ ਮਿਲੇਗਾ। ਨੰਬਰ 49, ਜੇਕਰ ਤੁਸੀਂ ਗੋਭੀ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਸਕਿਨ ਅਤੇ ਖੂਨ ਨੂੰ ਸਾਫ਼ ਕਰਨ ਵਿੱਚ ਬਹੁਤ ਮਦਦ ਮਿਲਦੀ ਹੈ। ਨੰਬਰ 50, ਹਿੰਗ ਨੂੰ ਪਾਣੀ ਵਿੱਚ ਘੋਲ ਕੇ ਵਿਕਸ ਦੀ ਤਰ੍ਹਾਂ ਜੇਕਰ ਤੁਸੀਂ ਸੁੰਘ ਲੈਂਦੇ ਹੋ ਤਾਂ ਇਸ ਨਾਲ ਸਰਦੀ ਜ਼ੁਕਾਮ ਤੋਂ ਆਰਾਮ ਮਿਲਦਾ ਹੈ। ਨੰਬਰ 51, ਖਾਣੇ ਦੇ ਨਾਲ ਕੱਚਾ ਪਿਆਜ਼ ਖਾਣ ਨਾਲ ਸਰੀਰ ਅੰਦਰ ਜਮ੍ਹਾਂ ਹੋਈ ਗੰਦਗੀ ਸਾਫ਼ ਹੋ ਜਾਂਦੀ ਹੈ ਤੇ ਨਾਲ ਬਲੌਕ ਹੋਈਆਂ ਨਾੜੀਆਂ ਖੁੱਲ੍ਹ ਜਾਂਦੀਆਂ ਹਨ। ਨੰਬਰ 52, ਸੁੱਕੇ ਮੇਵਿਆਂ ਵਿੱਚ ਸਰੀਰ ਨੂੰ ਗਰਮ ਕਰਨ ਦੀ ਪਾਵਰ ਹੁੰਦੀ ਹੈ, ਇਸ ਲਈ ਸਰਦੀਆਂ ਦੇ ਮੌਸਮ ਵਿੱਚ ਸੁੱਕੇ ਮੇਵਿਆਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ, ਜਿਸ ਨਾਲ ਸਰੀਰ ਗਰਮ ਰਹਿੰਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।